ਜੀ। ਸਤਿਗੁਰ ਕਲਾਥ ਤੇ ਤੁਹਾਨੂੰ ਪਤਾ ਜੀ, ਹਰ ਹਫਤੇ 'ਚ ਅਸੀਂ ਤਿੰਨ ਦਿਨ ਮੇਲਾ ਲਾਉਂਦੇ ਹਾਂ, ਸ਼ੁੱਕਰ, ਸ਼ਨੀ ਤੇ ਐਤਵਾਰ। ਅੱਜ ਆਪਾਂ ਨੇ ਵੀਰਵਾਰ ਨੂੰ ਸ਼ੁਰੂ ਕਰਤਾ ਜੀ, ਇੱਕ ਦਿਨ ਪਹਿਲਾਂ। ਅੱਜ ਮੇਲੇ ਦਾ ਪਹਿਲਾ ਦਿਨ ਸ਼ੁਰੂ ਹੈ ਜੀ। ਤੁਸੀਂ ਦੇਖ ਸਕਦੇ ਹੋ ਵਿਮਨ ਦਾ ਕੋਟਨ ਦਾ ਕੱਪੜਾ ਜੀ, ਬਹੁਤ ਹੀ ਵਧੀਆ ਤੇ ਸਸਤੇ ਰੇਟਾਂ ਦੇ। ਪਹਿਲਾਂ ਇਹਦਾ ਰੇਟ ਸੀ ਸਾਢੇ ਚਾਰ ਸੌ ਰੁਪਏ ਤੇ ਹੁਣ ਲਾਵਾਂਗੇ ਆਪਾਂ ਜੀ ਹਜ਼ਾਰ ਦੇ ਤਿੰਨ ਤੇ ਤਿੰਨ ਦਿਨ ਵਾਸਤੇ। ਆਪਾਂ ਨੇ ਤਿੰਨ ਦਾ ਪਹਾੜਾ ਪੜਤਾ, ਹਜ਼ਾਰ ਦੇ ਤਿੰਨ ਤੇ ਤਿੰਨ ਦਿਨ ਵਾਸਤੇ। ਆਹ ਦੇ ਬਹੁਤ ਹੀ ਵਧੀਆ ਤੇ ਸਸਤੇ ਰੇਟਾਂ ਦੇ। ਇਹਦੇ ਵਿੱਚ ਇੱਕ ਸੌ ਇੱਕ ਡਿਜ਼ਾਈਨ ਹੈ ਜੀ। ਆਹ ਦੇਖ ਸਕਦੇ ਹੋ ਡਿਜ਼ਾਈਨ, ਅਸੀਂ ਤੁਹਾਨੂੰ ਵੀਹ ਪੱਚੀ ਡਿਜ਼ਾਈਨ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਜੀ। ਦੇਖਣ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਜੇ ਵਧੀਆ ਲੱਗਦਾ ਤਾਂ ਤੁਸੀਂ ਵੀਡੀਓ ਜ਼ਰੂਰ ਗਾਹਾਂ ਸ਼ੇਅਰ ਕਰਿਆ ਕਰੋ, ਜਿਹਦੇ ਨਾਲ ਤੁਹਾਡੀ ਦੋਸਤੀ, ਮਿੱਤਰ, ਰਿਸ਼ਤੇਦਾਰ ਸਭ ਦਾ ਫਾਇਦਾ ਕਰੋ। ਪਹੁੰਚਣਾ ਆਪਾਂ ਨੇ ਸਤਿਗੁਰ ਕਲਾਥ sunam, ਦੁਕਾਨ ਦਾ ਨਾਮ ਹੈ ਜੀ ਸਤਿਗੁਰ, ਤੇ ਰੇਲਵੇ ਸਟੇਸ਼ਨ ਦੇ ਨੇੜੇ ਪੈ ਜਾਂਦਾ ਜੀ। ਆਹ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਲੈ ਸਕਦੇ ਹੋ ਜੀ। ਆਹ ਦੇਖੋ ਜੀ, ਓਰੀਜਨਲ ਕੱਪੜਾ ਹੈ। ਇਹਦਾ ਰੇਟ ਕਰਤਾ ਜੀ ਹਜ਼ਾਰ ਦੇ ਤਿੰਨ, ਤਿੰਨ ਦਿਨ ਵਾਸਤੇ। ਆਪਾਂ ਨੇ ਪਹੁੰਚਣਾ ਹੈ ਸਤਿਗੁਰ ਕਲਾਥ, ਸ਼ਹਿਰ sunam ਚ, ਰੇਲਵੇ ਸਟੇਸ਼ਨ ਦੇ ਨੇੜੇ ਆ ਜਾਂਦਾ ਜੀ। ਆ ਕੇ ਰੇਲਵੇ ਸਟੇਸ਼ਨ ਦੇ ਕੋਲੇ ਫੋਨ ਕਰ ਲਓ ਜਾਂ ਕਿਸੇ ਨੂੰ ਪੁੱਛ ਲਓ ਵੀ ਅਸੀਂ ਨੇ ਸਤਿਗੁਰ ਕਲਾਥ ਪਹੁੰਚਣਾ ਮੇਲੇ 'ਚ। ਕੱਪੜੇ ਦਾ ਮੇਲਾ ਲੱਗਿਆ ਹੁੰਦਾ ਹੈ, ਹਰ ਹਫਤੇ ਤਿੰਨ ਦਿਨ ਲੱਗਦਾ ਜੀ, ਸ਼ੁੱਕਰ, ਸ਼ਨੀ ਤੇ ਐਤਵਾਰ ਜੀ।